ਬੀਤੀ ਰਾਤ ਬਟਾਲਾ ਸ਼ਹਿਰ ਦੇ ਮੁੱਖ ਬਾਜ਼ਾਰ ਵਿੱਚ ਬੱਸ ਸਟੈਂਡ ਦੇ ਨੇੜੇ ਇੱਕ ਸਿਆਜ ਕਾਰ ਵੱਲੋਂ ਵਾਪਰੇ ਹਾਦਸੇ ਨੇ ਇਲਾਕੇ 'ਚ ਹੜਕੰਪ ਮਚਾ ਦਿੱਤਾ ਹੈ। ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਗੱਡੀ ਚਲਾ ਰਿਹਾ ਵਿਅਕਤੀ ਇੱਕ ਮੰਦਰ ਦਾ ਪੁਜਾਰੀ ਸੀ, ਜਿਸ ਨੇ ਤੇਜ਼ ਰਫ਼ਤਾਰ ਅਤੇ ਲਾਪਰਵਾਹੀ ਕਾਰਨ ਚਲਾਉਂਦਿਆਂ ਕਰੀਬ ਚਾਰ ਮੋਟਰਸਾਈਕਲ ਅਤੇ ਇੱਕ ਐਕਟਿਵਾ ਨੂੰ ਟੱਕਰ ਮਾਰ ਦਿੱਤੀ। ਦ੍ਰਿਸ਼ਟੀਗੋਚਰ ਦੇ ਅਨੁਸਾਰ ਪੁਜਾਰੀ ਦੀ ਕਾਰ ਪਹਿਲਾਂ ਇੱਕ ਮੋਟਰਸਾਈਕਲ ਨਾਲ ਟਕਰਾਈ, ਜਿਸ ਤੋਂ ਬਾਅਦ ਪੁਜਾਰੀ ਨੇ ਗੱਡੀ ਨੂੰ ਹੋਰ ਤੇਜ਼ ਰਫ਼ਤਾਰ 'ਚ ਭਜਾਉਣ ਦੀ ਕੋਸ਼ਿਸ਼ ਕੀਤੀ ਅਤੇ ਇਸ ਦੌਰਾਨ ਹੋਰ ਵਾਹਨਾਂ ਨਾਲ ਵੀ ਟੱਕਰ ਹੋ ਗਈ, ਜਿਸ ਕਾਰਨ ਕਈ ਦੋ ਪਹੀਆ ਵਾਹਨ ਬੁਰੀ ਤਰ੍ਹਾਂ ਨੁਕਸਾਨਗ੍ਰਸਤ ਹੋ ਗਏ। ਗਨੀਮਤ ਰਹੀ ਕਿ ਕਿਸੇ ਨੂੰ ਗੰਭੀਰ ਸੱਟਾਂ ਨਹੀਂ ਲੱਗੀਆਂ, ਪਰ ਹਾਦਸੇ ਤੋਂ ਬਾਅਦ ਲੋਕਾਂ 'ਚ ਗੁੱਸਾ ਫੁੱਟ ਪਿਆ ਹੈ ਅਤੇ ਗੁੱਸੇ 'ਚ ਆਈ ਭੀੜ ਨੇ ਕੁਝ ਦੂਰੀ ਤੇ ਹੀ ਗੱਡੀ ਨੂੰ ਰੋਕ ਕੇ ਉਸ ਦੀ ਭੰਨਤੋੜ ਕਰ ਦਿੱਤੀ ਅਤੇ ਗੱਡੀ ਚਲਾ ਰਹੇ ਪੁਜਾਰੀ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਵੱਲੋਂ ਗੱਡੀ ਨੂੰ ਕਬਜ਼ੇ 'ਚ ਲੈ ਕੇ ਪੁਜਾਰੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਪੁਲਿਸ ਅਧਿਕਾਰੀਆਂ ਮੁਤਾਬਕ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਪੁਜਾਰੀ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਹਾਦਸੇ ਤੋਂ ਬਾਅਦ ਇਲਾਕੇ 'ਚ ਕੁਝ ਸਮੇਂ ਲਈ ਜਾਮ ਦੀ ਸਥਿਤੀ ਬਣੀ ਰਹੀ, ਪਰ ਪੁਲਿਸ ਵੱਲੋਂ ਸਥਿਤੀ ਤੇ ਜਲਦੀ ਕਾਬੂ ਪਾ ਲਿਆ ਗਿਆ। ਆਓ ਦੇਖਦੇ ਹਾਂ ਬਟਾਲਾ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਦੇਖਿਆ ਕਿ ਇਹਨੇ ਕੁਛ ਨਹੀਂਗਾ। ਪ੍ਰੈਸ ਵਾਲੇ ਭਾਈ।
ਨਹੀਂ, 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 ਰਹਿਣ ਦਿਓ।
ਪਿੱਤਲ ਬਰਾਮਦ ਹੋਇਆ ਜੀ।
ਕਿਹੜੇ ਮੰਦਰ ਦਾ ਪੁਜਾਰੀ ਆ? ਸ਼ੀਤਲਾ ਮੰਦਰ ਦਾ ਪੁਜਾਰੀ ਜੀ। ਤੇ ਕਿੱਥੇ 10 ਕੇ 12? ਕਿੰਨੇ ਬੰਦੇ ਹਿੱਟ ਕੀਤੇ ਆ?
ਕਿੰਨੇ ਬੰਦੇ?
ਕਿੰਨੇ ਨੂੰ ਮਾਰ ਕੇ ਆਇਆ ਸਾਈਡ?
नीचे दिए, नीचे।
ਕਿੰਨੇ ਨੂੰ ਸਾਈਡ ਮਾਰੀ ਆ?
कितने आदमी कुचले हैं आपने?
कितनी गाड़ी नीचे आई है?
पता नहीं है।
कितनी गाड़ी को तोड़ा है?
एक ही बंदा आया।
ਇੱਕ ਬੰਦਾ ਆਇਆ ਸੀ। ਇੱਕ ਬੰਦਾ ਆ ਗਿਆ ਤੇ ਗਾੜੀਆਂ ਕਿਤਨੀਆਂ ਭੱਜੀਆਂ ਨੇ?
साइड हो गया था। गाड़ी कोई भजी नहीं।
नहीं भजी। कहाँ रहते हो? कहाँ रहते हो?
ये शीतला में सामान हो गया।
वहाँ पे सीतला मंदिर क्या लगे हो?
पुजारी हूँ मैं।
पुजारी, शीतला मंदिर का पुजारी।
ਇਹਨੂੰ ਪੁਜਾਰੀ ਕਰਕੇ ਰੱਖ ਲਿਆ ਤੁਹਾਨੂੰ?
तो आपने नशा किया कोई?
नहीं।
तो क्या खा रहे हो? क्या हो गया जो आपने एक्सीडेंट
क्या पी के
घबरा घबरा के बोल रहा हूँ।
घबरा गया बोल रहा। आपने ब्रेक मारी तो
किस चीज से घबरा गए?
पुलिस
ये घबरा गया था।
किस चीज से घबराया गया?
किस चीज से घबरा गया?
मैं हॉर्न बजा रहा था, लेकिन वो बंदा आ गया तो वही घबरा गया मैं।
पांच गाड़ियों को नुकसान किया, पब्लिक ने आपको घेर लिया।
गाड़ी चलानी जानते नहीं आप?
अगर ना पहुंचते मुलाजिम
गाड़ी नहीं चलानी जानते?
जानता हूँ।
तो फिर कैसे घबरा गए?
अचानक मेरे को घबरा के बोल रहा हूँ ना।
नशा तो आपने
ਜੇ ਨਾ ਤੈਨੂੰ
ਭਾਜੀ, ਕੀ ਨਾਮ ਤੁਹਾਡਾ?
ਬਲਵਿੰਦਰ ਕੁਮਾਰ ਮੇਰਾ ਨਾਮ।
ਕੀ ਲੱਗਦਾ ਜਿਹੜੇ ਤੁਹਾਡੇ?
ਮੇਰੇ ਬ੍ਰਦਰ ਹੈ ਵੱਡੇ।
ਕੀ ਹੋਇਆ ਜੀ?
ਇਹ ਦੁਕਾਨ ਤੋਂ ਆਉਣ ਡਿਆ, ਖਾਦ ਦਾ ਕੰਮ ਹੈ ਸਾਡਾ।
ਹਾਂਜੀ।
ਤੇ ਨਾਲ ਕਾਕਾ ਵਾ ਤੇ ਉਹ ਫਰੂਟ ਲੈਣ ਲੱਗ ਗਿਆ ਤੇ ਇਹਨਾਂ ਨੇ ਸਾਈਡ ਤੇ ਖਿਲਾਰਿਆ ਤੇ ਪੰਜ ਛੇ ਬੰਦੇ, ਛੇ ਸੱਤ ਬੰਦੇ ਦਰ ਗਿਆ, ਉਹ ਕੁਚਲ ਕੇ ਲੰਘ ਗਿਆ ਤੇ ਇੱਕ ਦੇ ਬ੍ਰਦਰ ਦੇ ਦੋਵੇਂ ਚੂਲੇ ਟੁੱਟ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆਈ ਆ। ਇੱਥੇ ਇਹਨਾਂ ਦਾ ਨਾਮ ਪ੍ਰਵੇਸ਼ ਕੁਮਾਰ ਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਬਟਾਲੇ ਧਰਮਪੁਰਾ ਕਲੋਨੀ ਰਹਿਣ ਵਾਲੇ ਆ ਤੇ ਕਿਲਾ ਲਾਲ ਸਿੰਘ ਸਾਡੀਆਂ ਦੁਕਾਨਾਂ ਨੇ ਖਾਦ ਦੀਆਂ।
ਇਹ ਕੰਮ ਤੋਂ ਆ ਰਹੇ?
ਇਹ ਦੁਕਾਨ ਤੋਂ ਆ ਰਹੇ।
ਕੀ ਦੱਸਿਆ ਗਿਆ ਡਾਕਟਰ ਵੱਲੋਂ?
ਡਾਕਟਰ ਨੇ ਦੱਸਿਆ ਵੀ ਦੋਵੇਂ ਚੂਲੇ ਡੈਮੇਜ ਹੋ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆ। ਅਸੀਂ ਅੰਮ੍ਰਿਤਸਰ ਲੈ ਚੱਲੇ ਆ ਅਮਨਦੀਪ ਦੇ।
ਕੀ ਮੰਗ ਰੱਖਦੇ ਹੋ ਪ੍ਰਸ਼ਾਸਨ?
ਇਹ ਤੁਹਾਨੂੰ ਆਪਣਾ ਬ੍ਰਦਰ ਅਸੀਂ ਬਚਾਈਏ, ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਉੱਧਰ ਭੱਜੇ ਤੁਰੇ ਫਿਰਦੇ ਆ, ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਹਾਲੇ ਤੇ।
ਉਹ ਬੰਦਾ ਹੀ ਕਾਹਦੇ ਤੇ ਸੀ?
ਉਹ ਕਾਰ ਤੇ ਹੀ, ਕਾਰ ਵਾਲਾ ਵਾ ਤੇ ਉਹ ਤੇ ਪੰਜਾਂ ਛੇਆਂ ਮੋਟਰਸਾਈਕਲ ਨੂੰ ਦਰੜ ਕੇ ਲੰਘ ਗਿਆ। ਇਹਨਾਂ ਸਾਈਡ ਤੇ ਖਿਲਾਰਿਆ ਸੀ ਮੋਟਰਸਾਈਕਲ ਤੇ, ਬੇਟਾ ਫਰੂਟ ਲੈਣ ਡਿਆ ਸੀ ਤੇ ਖਲੋਤਿਆਂ ਨੂੰ ਕੱਚੇ ਥਾਂ ਤੋਂ ਉਹਨੇ ਚੁੱਕ ਲਿਆ ਇਹਨਾਂ ਨੂੰ ਪੰਜਾਂ ਸੱਤਾਂ ਬੰਦਿਆਂ ਨੂੰ। ਇੱਕ ਲੜਕੀ ਆ ਜਵਾਨ 22-23 ਸਾਲ ਦੀ, ਉਹਦੇ ਵੀ ਦੋਵੇਂ ਚੂਲੇ ਟੁੱਟ ਗਏ ਆ।
ਕਿੰਨੇ ਕੁ ਜਣਿਆਂ ਨੂੰ ਪਤਾ ਲੱਗਾ, ਕਿੰਨੇ ਜਣਿਆਂ ਨੂੰ ਸੱਟ ਲੱਗੀ?
ਸੱਤ ਜਾਣੇ ਡੈਮੇਜ ਹੋਏ ਆ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੁਰਿੰਦਰ ਕੁਮਾਰ ਨਾਮ ਦਾ, ਤੇ ਜਿਹੜਾ ਅੱਜ ਐਕਸੀਡੈਂਟ ਦੀ ਜਿਹੜੀ ਹੋਈ ਸੀਗੀ, ਇਨਸੀਡੈਂਟ ਹੋਇਆ ਸੀਗਾ ਬੱਸ ਸਟੈਂਡ ਦੇ ਲਾਗੇ, ਉਸ ਐਕਸੀਡੈਂਟ 'ਚ ਇੱਕ ਪੇਸ਼ੈਂਟ ਇੰਜਰਡ ਆਇਆ ਸੀਗਾ, ਜਿਹੜਾ ਹੈਡ ਇੰਜਰੀ ਨਾਲ ਸੀਗਾ ਤੇ ਉਹ ਸਾਡੇ ਕੋਲ ਐਡਮਿਟ ਹੋਇਆ ਪੇਸ਼ੈਂਟ।
ਕਿੱਥੇ ਹਾਲਾਤ ਨੇ ਉਹਨਾਂ ਦੇ?
ਪੇਸ਼ੈਂਟ ਅੱਗੇ ਨਾਲੋਂ ਫਰਕ ਆ, ਸਟੇਬਲ ਆ ਅੱਗੇ ਹੈ, ਉਹਦਾ ਹੈਡ ਇੰਜਰੀ ਹੈ, ਅੰਡਰ ਆਬਜ਼ਰਵੇਸ਼ਨ ਰੱਖਿਆ ਦਾ। ਉਹਦੇ ਸਿਰ 'ਚ ਸੱਟ ਆਈ ਹੈ, ਸਿਰ 'ਚ ਸੱਟ, ਹੈਡ ਇੰਜਰੀ ਹੈ। ਹਾਂਜੀ, ਨਹੀਂ, ਸਟੇਬਲ ਆ ਇਹ ਨਾ, ਹੁਣ ਤੇ ਖਤਰੇ ਤੋਂ ਬਾਹਰ ਹੀ, ਆਊਟ ਆਫ ਡੇਂਜਰ ਹੀ ਹੈ ਕੋਈ ਇੱਦਾਂ।
ਮੇਰਾ ਨਾਮ ਗੁਰਜੀਤ ਸਿੰਘ ਹੈ ਭਾਜੀ। ਅਸੀਂ ਬੱਸ ਸਟੈਂਡ ਦੇ ਲਾਗੇ ਆਪਣਾ ਸਮਾਨ ਖਰੀਦ ਰਹੇ ਸੀਗੇ ਤੇ ਅਸੀਂ ਐਕਚੁਅਲੀ ਸਮਾਨ ਲੈ ਕੇ ਬਸ ਸਕੂਟਰੀ ਮੋੜਨ ਹੀ ਲੱਗੇ ਆ। ਮੇਰੀ ਘਰ ਦੀ ਅਜੇ ਪਿੱਛੇ ਬੈਠੀ ਸੀ, ਉਹਨੇ ਦੂਰੋਂ ਵੇਖ ਲਿਆ। ਦੂਰੋਂ ਇੱਕ ਗੱਡੀ ਆ ਰਹੀ ਸੀ, ਬੇਟਾ ਮੇਰਾ ਐਕਟਿਵਾ ਦੇ ਅੱਗੇ ਬੈਠਾ ਸੀਗਾ ਤੇ ਅਸੀਂ ਉਹਨੇ ਦੂਰੋਂ ਚੀਕ ਮਾਰਦੀ ਵੀ ਅੱਗੇ ਵੱਲੋਂ ਦੇਖੋ ਕੀ ਹੋਣ ਡਿਆ ਵਾ। ਮੈਂ ਬੱਚੇ ਆਪਣੇ ਯਕਦਮ ਖਿੱਚ ਲਿਆ ਨੂੰ, ਐਕਟਿਵਾ ਮੇਰੀ ਇਹਦੇ ਅੱਗੇ ਡਿੱਗ ਗਈ।
ਲੈ ਗਿਆ ਬੱਚੇ ਨੂੰ ਤੇ।
ਇਹਨੇ ਨਾਲ ਹੀ ਬੱਚਾ ਇੱਧਰ ਫੇਂਟ ਵੱਜੀ, ਐਕਟਿਵਾ ਸਾਡੀ ਇਹਦੇ ਨਾਲ ਹੀ ਧੂ ਕੇ ਲੈ ਗਿਆ ਜੀ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਨਾ ਮੈਕਸਿਮਮ ਜਿੱਦਾਂ ਮੇਰਾ ਇਰਾਦਾ ਵਾ 80 ਤੋਂ 100 ਦੇ ਵਿੱਚ ਹੀ, ਤੁਸੀਂ ਹਿਸਾਬ ਨਾਲ।
ਵੈਸੇ ਜਾਇਜ਼ ਹੈ ਬਾਜ਼ਾਰ ਦੇ ਵਿੱਚ ਇੰਨੀ ਸਪੀਡ ਨਾਲ ਚਲਾਣੀ ਗੱਡੀ?
ਨਹੀਂ ਭਾਜੀ, ਬਿਲਕੁਲ 80 ਤੋਂ 100 ਦੇ ਵਿੱਚ ਸਪੀਡ, ਚਲੋ ਬ੍ਰੇਕਾਂ ਵੀ ਫੇਲ ਹੋਈਆਂ ਵਾ, ਮੰਨਦਾ ਵਾ।
ਮੇਰੇ ਤਾਂ ਖੱਬਾ ਹੱਥ ਹੈ ਤੇ ਸੱਜੇ ਹੱਥ ਹੈ।
ਤੁਸੀਂ ਸਪੀਡ ਤੇ ਵੇਖ ਲਓ, ਇਹ ਜਿਹੜਾ ਰੋਡ ਆ ਘੱਟੋ ਘੱਟ 20 ਜਾਂ 30 ਜਾਂ 40 ਹੱਦ 40 ਲਾ ਲਓ, 40 ਦੀ ਸਪੀਡ ਤੇ ਆਉਣ ਦਾ ਰੋਡ ਆ ਜਿਹੜਾ ਤੁਸੀਂ 100 ਦੀ ਸਪੀਡ ਤੇ ਆਉਣ ਡਿਆ ਵਾ। ਇਹਨੇ ਕਿੰਨੇ ਘਰ ਖਰਾਬ ਕੀਤੇ। ਹੁਣ ਅਸੀਂ ਬੱਸ ਸਟੈਂਡ ਚੌਂਕੀ ਆਏ ਆ, ਅਸੀਂ ਚਾਹੁੰਦੇ ਵੀ ਇਸ ਬੰਦੇ ਸਖਤ ਕਾਰਵਾਈ ਕੀਤੀ ਜਾਵੇ, ਗਾਂਹ ਤੇ ਨੂੰ ਨੱਥ ਪਵੇ। ਠੀਕ ਆ, ਉਹ ਗੱਲ ਹੋਰ ਕੋਈ ਨਹੀਂ ਆ। ਬਾਕੀ ਅਸੀਂ ਇਹੋ ਚਾਹੁੰਦੇ ਆ ਕਿ ਜਿਹੜੇ ਵਿਚਾਰੇ ਨੇ ਗਰੀਬਾਂ ਦਾ ਨੁਕਸਾਨ ਹੋਇਆ ਵਾ, ਸਾਰੀ ਭਰਪਾਈ ਕੀਤੀ ਜਾਵੇ। ਤਾਂ ਭਾਈ ਸਾਡੀ ਐਕਟਿਵਾ ਭੱਜੀ ਆ ਤੇ ਸਾਡੇ ਮੁੰਡੇ ਦੇ ਬਸ ਥੋੜ੍ਹੀਆਂ ਝੀਟਾਂ ਲੱਗੀਆਂ, ਜ਼ਿਆਦਾ ਨੁਕਸਾਨ ਨਹੀਂ ਹੋਇਆ ਸਾਡੇ,
ਹਾਂਜੀ।
ਘਬਰਾ ਗਿਆ ਜ਼ਿਆਦਾ।
ਬਸ ਬੱਚਾ ਸਾਡਾ ਘਬਰਾ ਗਿਆ ਵਾ, ਕਿਉਂਕਿ ਬੱਚਾ ਸਾਡਾ 4.5 ਸਾਲ ਦਾ ਸੀਗਾ, ਕਿਉਂਕਿ ਉਹਨੇ ਕਦੀ ਇਤਨਾ ਸੀਨ ਨਹੀਂ ਵੇਖਿਆ।
ਜੀ ਜੀ।
ਇਸ ਕਰਕੇ ਚਲੋ ਅਸੀਂ ਇਹੋ ਚਾਹੁੰਦੇ ਆ ਕਿ ਇਹ ਬੰਦੇ ਨੂੰ ਸਖਤ ਕਾਰਵਾਈ ਕਰੋ ਤੇ ਨੱਥ ਪਾਈ ਜਾਵੇ ਭਾਜੀ। ਮਿਹਰਬਾਨੀ।